ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਧਿਆਨ ਕਰਨਾ ਤਨ ਅਤੇ ਮਨ ਦੀ ਸਿਹਤ ਲਈ ਸਭ ਤੋਂ ਆਸਾਨ ਅਤੇ ਇੱਕ ਪ੍ਰਭਾਵਸ਼ਾਲੀ ਉਪਾਅ ਹੈ? ਜੇ ਤੁਸੀਂ ਇਸ ਨੂੰ ਨਿਯਮਿਤ ਤੌਰ ਤੇ ਕਰਦੇ ਹੋ, ਤਾਂ ਸਿਰਫ 1 ਤੋਂ 2 ਮਹੀਨਿਆਂ ਵਿੱਚ ਹੀ ਇਸ ਦੇ ਅਸਰ ਤੁਹਾਨੂੰ ਮਹਿਸੂਸ ਹੋਣ ਲੱਗਣਗੇ। ਦੁਨੀਆ ਦੀਆਂ ਬਹੁਤੀਆਂ ਮਹਾਨ ਹਸਤੀਆਂ, ਚਾਹੇ ਉਹ ਪ੍ਰਾਚੀਨ ਸਮੇਂ ਦੀਆਂ ਹੋਣ ਜਾਂ ਆਧੁਨਿਕ ਯੁੱਗ ਦੀਆਂ, ਸਭ ਨੇ ਧਿਆਨ ਦੀ ਤਾਕਤ ਨੂੰ ਸਵੀਕਾਰਿਆ ਹੈ। ਅੱਜ ਕੱਲ੍ਹ ਕਈ ਸੰਸਥਾਵਾਂ ਤੇ ਕੇਂਦਰ ਹਨ ਜੋ ਵੱਖ-ਵੱਖ ਤਰੀਕਿਆਂ ਨਾਲ ਧਿਆਨ ਕਰਨ ਦੀਆਂ ਵਿਧੀਆਂ ਵੀ ਸਿਖਾਉਂਦੇ ਹਨ। ਧਿਆਨ ਕਰਨ ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਤੁਸੀਂ ਧਿਆਨ ਕਿਤੇ ਵੀ ਅਤੇ ਕਿਸੇ ਵੀ ਸਮੇਂ ਕਰ ਸਕਦੇ ਹੋ। ਇਸ ਨੂੰ ਕਰਨ ਲਈ ਨਾ ਕਿਸੇ ਖਾਸ ਥਾਂ ਦੀ ਲੋੜ ਹੁੰਦੀ ਹੈ, ਨਾ ਕਿਸੇ ਵਿਸ਼ੇਸ਼ ਸਾਮਾਨ ਦੀ। ਬਸ ਸਿਰਫ ਆਪਣਾ ਮਨ ਚਾਹੀਦਾ ਹੈ ਸ਼ਾਂਤੀ ਅਤੇ ਸੁੱਖ ਵੱਲ ਵਧਣ ਲਈ। ਸ਼ਾਂਤੀ ਤਦ ਮਿਲਦੀ ਹੈ ਜਦੋਂ ਤੁਸੀਂ ਮਨ ਦੇ ਤਣਾਅ ਨੂੰ ਸਮਝ ਕੇ ਉਸ ਨੂੰ ਪਿਆਰ ਨਾਲ ਸਵੀਕਾਰਦੇ ਹੋ। ਧਿਆਨ ਤੁਹਾਨੂੰ ਇਹੀ ਸਿਖਾਉਂਦਾ ਹੈ ਕਿ ਮਨ ਨੂੰ ਕਿਵੇਂ ਸ਼ਾਂਤ ਰੱਖਣਾ ਹੈ, ਚਾਹੇ ਹਾਲਾਤ ਜੋ ਵੀ ਹੋਣ। ਧਿਆਨ ਕਰਨ ਨਾਲ ਦਿਮਾਗ ਤੇ ਸਰੀਰ ਦੋਨੋਂ ਇਕਸੁਰ ਹੋ ਜਾਂਦੇ ਹਨ, ਜਿਸ ਨਾਲ ਸਰੀਰ ਵਿੱਚ ਇੱਕ ਨਵੀਂ ਊਰਜਾ ਦਾ ਸੰਚਾਰ ਹੁੰਦਾ ਹੈ ਤੇ ਮਨ ਦੀ ਚਿੰਤਾ ਹੌਲੀ-ਹੌਲੀ ਖਤਮ ਹੋ ਜਾਂਦੀ ਹੈ। ਵਿਗਿਆਨ ਵੀ ਮੰਨ ਚੁੱਕਾ ਹੈ ਕਿ ਧਿਆਨ ਚਿੜਚਿੜੇਪਨ ਅਤੇ ਡਿਪਰੈਸ਼ਨ ਨੂੰ ਘਟਾਉਂਦਾ ਹੈ। ਇਸ ਦੀ ਖੂਬੀ ਇਹ ਵੀ ਹੈ ਕਿ ਕੋਈ ਵੀ ਵਿਅਕਤੀ ਕਿਸੇ ਵੀ ਉਮਰ ਵਿੱਚ ਕਿਸੇ ਵੀ ਵੇਲੇ ਇਸ ਨੂੰ ਸ਼ੁਰੂ ਕਰ ਸਕਦਾ ਹੈ। ਇਸ ਨੂੰ ਕਰਨ ਵਿੱਚ ਸਿਰਫ ਕੁਝ ਮਿੰਟ ਲੱਗਦੇ ਹਨ, ਪਰ ਇਸ ਦਾ ਅਸਰ ਕਈ ਘੰਟਿਆਂ ਤੱਕ ਰਹਿੰਦਾ ਹੈ। ਧਿਆਨ ਕਰਨ ਦਾ ਮੁੱਖ ਉਦੇਸ਼ ਹੈ ਮਨ ਦੀ ਭਟਕਣ ਨੂੰ ਘੱਟ ਕਰਨਾ, ਨਕਾਰਾਤਮਕ ਵਿਚਾਰਾਂ ਤੋਂ ਦੂਰ ਰਹਿਣਾ ਅਤੇ ਜੀਵਨ ਨੂੰ ਹੋਰ ਸੰਤੁਲਿਤ ਤੇ ਸ਼ਾਂਤ ਬਣਾਉਣਾ। ਇਹ ਤਾਂ ਗੱਲ ਸੀ ਧਿਆਨ ਅਤੇ ਧਿਆਨ ਕਰਨ ਦੀਆਂ ਵਿਸ਼ੇਸ਼ਤਾਵਾਂ ਬਾਰੇ। ਹੁਣ ਗੱਲ ਕਰਦੇ ਹਾਂ ਕਿ ਧਿਆਨ ਦੀ ਸ਼ੁਰੂਆਤ ਕਿਵੇਂ ਕਰੀਏ। ਤਾਂ ਆਓ ਜਾਣਦੇ ਹਾਂ ਕੁਝ ਖਾਸ ਤੇ ਸੌਖੇ ਸੁਝਾਅ, ਜਿਨ੍ਹਾਂ ਦੀ ਮਦਦ ਨਾਲ ਤੁਸੀਂ ਆਪਣੇ ਧਿਆਨ ਦੇ ਸਫ਼ਰ ਦੀ ਸ਼ੁਰੂਆਤ ਬੜੀ ਹੀ ਆਸਾਨੀ ਅਤੇ ਸ਼ਾਂਤੀ ਨਾਲ ਕਰ ਸਕੋਗੇ। ਨੰਬਰ 1, ਆਪਣੇ ਸਾਹਾਂ ਤੇ ਧਿਆਨ ਕੇਂਦਰਿਤ ਕਰੋ। ਆਪਣੇ ਅਨੁਸਾਰ ਇੱਕ ਅਨੁਕੂਲ ਜਗ੍ਹਾ ਤੇ ਬੈਠ ਕੇ ਆਪਣੇ ਨੱਕ ਰਾਹੀਂ ਡੂੰਘੇ ਸਾਹ ਲਓ, ਕੁਝ ਪਲ ਰੋਕੋ ਤੇ ਹੌਲੀ-ਹੌਲੀ ਮੂੰਹ ਰਾਹੀਂ ਬਾਹਰ ਕੱਢੋ। ਇਹ ਪ੍ਰਕਿਰਿਆ ਸਰੀਰ 'ਚ ਆਕਸੀਜਨ ਵਧਾਉਂਦੀ ਹੈ, ਮੂਡ ਸੰਤੁਲਿਤ ਕਰਦੀ ਹੈ ਅਤੇ ਦਿਲ ਦੀ ਧੜਕਣ ਨੂੰ ਸ਼ਾਂਤ ਕਰਦੀ ਹੈ। ਹਰ ਸਾਹ ਨਾਲ ਜੁੜੀ ਮਹਿਸੂਸਾਤ ਨੂੰ ਧਿਆਨ ਨਾਲ ਵੇਖੋ, ਇਹੀ ਧਿਆਨ ਦੀ ਸ਼ੁਰੂਆਤ ਹੈ। ਜੇ ਮਨ ਭਟਕੇ ਤਾਂ ਕੋਈ ਗੱਲ ਨਹੀਂ, ਫਿਰ ਤੋਂ ਆਪਣਾ ਧਿਆਨ ਮੁੜ ਸਾਹਾਂ ਤੇ ਵਾਪਸ ਲਿਆਓ। ਨੰਬਰ 2, ਮੰਤਰ ਜਾਂ ਸ਼ਬਦ ਦਾ ਜਾਪ ਕਰੋ। ਕਿਸੇ ਜਾਣੇ ਪਹਿਚਾਣੇ ਸ਼ਬਦ ਜਾਂ ਮੰਤਰ ਤੇ ਮਨ ਕੇਂਦਰਿਤ ਕਰੋ, ਜਿਵੇਂ ਓਮ ਜਾਂ ਕੋਈ ਸਕਾਰਾਤਮਕ ਵਾਕ। ਇਹ ਸ਼ਬਦ ਤੁਹਾਡੇ ਧਿਆਨ ਦਾ ਕੇਂਦਰ ਬਣੇਗਾ। ਜਦੋਂ ਮਨ ਭਟਕੇ ਤਾਂ ਮਨ ਨੂੰ ਦੁਬਾਰਾ ਉਸ ਮੰਤਰ ਵੱਲ ਵਾਪਸ ਲੈ ਜਾਓ। ਇਹ ਮਨ ਨੂੰ ਵਾਪਸ ਸ਼ਾਂਤੀ ਵਿੱਚ ਲਿਆਉਣ ਦਾ ਬਹੁਤ ਹੀ ਸੋਹਣਾ ਤਰੀਕਾ ਹੈ।
ਨੰਬਰ 3, ਹੌਲੀ-ਹੌਲੀ ਸ਼ੁਰੂਆਤ ਕਰੋ। ਧਿਆਨ ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਤੁਸੀਂ ਇਸ ਨੂੰ ਆਪਣੇ ਹਿਸਾਬ ਨਾਲ ਸ਼ੁਰੂ ਕਰ ਸਕਦੇ ਹੋ। ਤੁਸੀਂ ਸਿਰਫ 2 ਤੋਂ 3 ਮਿੰਟਾਂ ਨਾਲ ਸ਼ੁਰੂ ਕਰੋ, ਜਿਵੇਂ-ਜਿਵੇਂ ਆਰਾਮ ਮਹਿਸੂਸ ਹੋਵੇ, ਸਮਾਂ ਵਧਾਉਂਦੇ ਜਾਓ। ਸ਼ੁਰੂ ਵਿੱਚ ਜ਼ਿਆਦਾ ਉਮੀਦਾਂ ਨਾ ਰੱਖੋ, ਸਿਰਫ ਅਨੁਭਵ ਕਰੋ। ਹੌਲੀ-ਹੌਲੀ ਤੁਹਾਨੂੰ ਸਮਝ ਆਉਣ ਲੱਗੇਗਾ ਕਿ ਇਹ ਅਭਿਆਸ ਤੁਹਾਡੇ ਮਨ ਅਤੇ ਸਰੀਰ ਲਈ ਕਿੰਨਾ ਲਾਭਕਾਰੀ ਹੈ। ਨੰਬਰ 4, ਰੋਜ਼ਾਨਾ ਦਾ ਇੱਕ ਰੂਟੀਨ ਬਣਾਓ। ਧਿਆਨ ਤਦ ਹੀ ਪ੍ਰਭਾਵਸ਼ਾਲੀ ਹੋਵੇਗਾ ਜਦੋਂ ਇਹ ਤੁਹਾਡੀ ਰੋਜ਼ਾਨਾ ਦੀ ਆਦਤ ਬਣ ਜਾਵੇ। ਦਿਨ ਦਾ ਇੱਕ ਨਿਰਧਾਰਿਤ ਸਮਾਂ ਚੁਣੋ, ਚਾਹੇ ਸਵੇਰੇ ਉੱਠਣ ਦੇ ਬਾਅਦ ਜਾਂ ਰਾਤ ਸੌਣ ਤੋਂ ਪਹਿਲਾਂ। ਰੋਜ਼ 20 ਤੋਂ 30 ਮਿੰਟ ਦਾ ਸਮਾਂ ਕੱਢੋ। ਰੋਜ਼ਾਨਾ ਇੱਕੋ ਸਮੇਂ ਧਿਆਨ ਕਰਨ ਨਾਲ ਤੁਹਾਡਾ ਮਨ ਆਪੇ ਹੀ ਉਸ ਪਲ ਲਈ ਤਿਆਰ ਰਹੇਗਾ। ਸ਼ੁਰੂ ਵਿੱਚ ਕੁਝ ਅਜੀਬ ਲੱਗ ਸਕਦਾ ਹੈ, ਪਰ ਹੌਲੀ-ਹੌਲੀ ਇਹ ਤੁਹਾਡੇ ਜੀਵਨ ਦਾ ਇੱਕ ਹਿੱਸਾ ਬਣ ਜਾਵੇਗਾ। ਨੰਬਰ 5, ਆਰਾਮਦਾਇਕ ਥਾਂ ਚੁਣੋ। ਇੱਕ ਅਜਿਹੀ ਜਗ੍ਹਾ ਚੁਣੋ ਜਿੱਥੇ ਸ਼ਾਂਤੀ ਹੋਵੇ ਅਤੇ ਤੁਸੀਂ ਖੁਦ ਨੂੰ ਸੁਰੱਖਿਅਤ ਮਹਿਸੂਸ ਕਰੋ। ਇਹ ਤੁਹਾਡਾ ਕਮਰਾ, ਬਿਸਤਰਾ, ਕੁਰਸੀ ਜਾਂ ਫਿਰ ਪਾਰਕ ਹੋ ਸਕਦਾ ਹੈ। ਜਿੱਥੇ ਤੁਹਾਨੂੰ ਸਰੀਰਕ ਤੇ ਮਾਨਸਿਕ ਆਰਾਮ ਮਿਲੇ, ਉਹੀ ਤੁਹਾਡੇ ਧਿਆਨ ਲਈ ਸਭ ਤੋਂ ਵਧੀਆ ਥਾਂ ਹੈ। ਜਦੋਂ ਤੁਸੀਂ ਆਰਾਮ ਵਿੱਚ ਹੋਵੋਗੇ, ਤਦ ਹੀ ਮਨ ਸੱਚੀ ਸ਼ਾਂਤੀ ਦਾ ਅਨੁਭਵ ਕਰੇਗਾ। ਨੰਬਰ 6, ਆਰਾਮਦਾਇਕ ਕੱਪੜੇ ਪਾਓ। ਧਿਆਨ ਦਾ ਮੁੱਖ ਮਕਸਦ ਹੈ ਮਨ ਨੂੰ ਸ਼ਾਂਤ ਕਰਨਾ। ਤੰਗ ਜਾਂ ਭਾਰੀ ਕੱਪੜੇ ਧਿਆਨ ਦੌਰਾਨ ਧਿਆਨ ਭੰਗ ਕਰ ਸਕਦੇ ਹਨ। ਜੇ ਸਰੀਰ ਟਾਈਟ ਕੱਪੜਿਆਂ ਕਾਰਨ ਅਸਹਿਜ ਮਹਿਸੂਸ ਕਰੇ, ਤਾਂ ਮਨ ਕਦੇ ਸ਼ਾਂਤ ਨਹੀਂ ਹੋ ਸਕਦਾ। ਇਸ ਲਈ ਢਿੱਲੇ ਤੇ ਸੁਖਦਾਇਕ ਕੱਪੜੇ ਪਹਿਨੋ। ਬੂਟ ਉਤਾਰ ਦਿਓ ਅਤੇ ਜੇ ਠੰਡੀ ਜਗ੍ਹਾ ਹੋਵੇ ਤਾਂ ਹਲਕਾ ਸਵੈਟਰ ਪਾ ਲਓ। ਜਿੰਨਾ ਜ਼ਿਆਦਾ ਸਰੀਰ ਆਰਾਮ ਵਿੱਚ ਹੋਵੇਗਾ, ਉਨਾ ਹੀ ਆਸਾਨੀ ਨਾਲ ਮਨ ਧਿਆਨ ਵਿੱਚ ਡੁੱਬੇਗਾ। ਨੰਬਰ 7, ਆਪਣੇ ਵਿਚਾਰ ਲਿਖੋ। ਧਿਆਨ ਤੋਂ ਬਾਅਦ ਆਪਣੇ ਅਨੁਭਵ, ਵਿਚਾਰ ਜਾਂ ਭਾਵਨਾਵਾਂ ਨੂੰ ਲਿਖੋ। ਕੀ ਸੋਚਿਆ, ਕੀ ਮਹਿਸੂਸ ਕੀਤਾ, ਇਹ ਸਭ ਲਿਖਣਾ ਆਪਣੇ ਆਪ ਨਾਲ ਗੱਲ ਕਰਨ ਵਰਗਾ ਹੁੰਦਾ ਹੈ। ਇਸ ਨਾਲ ਤੁਸੀਂ ਆਪਣੇ ਅੰਦਰੂਨੀ ਬਦਲਾਅ ਨੂੰ ਸਮਝ ਸਕੋਗੇ ਅਤੇ ਮਨ ਦੀ ਡੂੰਘਾਈ ਤੱਕ ਪਹੁੰਚ ਪਾਵੋਗੇ। ਲਿਖਣੀ ਤੁਹਾਡੇ ਤਜਰਬਿਆਂ ਨੂੰ ਸਮਝਣ ਤੇ ਸੁਧਾਰਨ ਦਾ ਮਜ਼ਬੂਤ ਸਾਧਨ ਹੈ। ਨੰਬਰ 8, ਕਿਸੇ ਦੋਸਤ ਨਾਲ ਧਿਆਨ ਕਰੋ। ਜੇ ਤੁਹਾਡਾ ਕੋਈ ਦੋਸਤ ਜਾਂ ਸਾਥੀ ਹੈ ਜੋ ਧਿਆਨ ਕਰਦਾ ਹੈ, ਤਾਂ ਕਦੇ-ਕਦੇ ਇਕੱਠੇ ਬੈਠ ਕੇ ਧਿਆਨ ਕਰੋ। ਇਸ ਨਾਲ ਪ੍ਰੇਰਨਾ ਅਤੇ ਨਿਯਮਿਤਤਾ ਬਣੀ ਰਹਿੰਦੀ ਹੈ ਅਤੇ ਆਲਸ ਘਟਦਾ ਹੈ। ਤੁਸੀਂ ਦੋਵੇਂ ਮਿਲ ਕੇ ਇੱਕ ਸਮਾਂ ਤੈਅ ਕਰੋ ਅਤੇ ਆਪਣੇ-ਆਪਣੇ ਅਨੁਭਵ ਸਾਂਝੇ ਕਰੋ। ਇੱਦਾਂ ਕਰਨ ਨਾਲ ਇਹ ਸਫ਼ਰ ਹੋਰ ਵੀ ਸੁਖਦ ਅਤੇ ਡੂੰਘਾ ਬਣ ਜਾਵੇਗਾ।
ਧਿਆਨ ਕੋਈ ਧਰਮ ਨਹੀਂ, ਕੋਈ ਰਸਮ ਨਹੀਂ। ਇਹ ਤਾਂ ਜੀਵਨ ਨੂੰ ਸਮਝਣ ਅਤੇ ਆਪਣੇ ਆਪ ਨਾਲ ਜੁੜਨ ਦੀ ਕਲਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਅੰਦਰ ਦੀ ਸ਼ਾਂਤੀ ਹੀ ਅਸਲ ਤਾਕਤ ਹੈ। ਜੇਕਰ ਤੁਸੀਂ ਰੋਜ਼ ਕੁਝ ਮਿੰਟ ਵੀ ਆਪਣੇ ਆਪ ਨੂੰ ਸਮਰਪਿਤ ਕਰਦੇ ਹੋ, ਤਾਂ ਤੁਹਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਰਹਿਣਗੇ। ਜੇਕਰ ਤੁਹਾਨੂੰ ਇਹ ਵੀਡੀਓ ਲਾਭਕਾਰੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਆਪਣੇ ਦੋਸਤਾਂ ਨਾਲ ਵੀ ਇਹ ਸੁਝਾਅ ਸਾਂਝੇ ਕਰੋ ਤਾਂ ਜੋ ਉਹ ਵੀ ਧਿਆਨ ਕਰਨ ਨਾਲ ਮਿਲਣ ਵਾਲੇ ਸੁਖਦ ਲਾਭ ਲੈ ਸਕਣ। ਵੀਡੀਓ ਦੇਖਣ ਲਈ ਸਮਾਂ ਕੱਢਣ ਤੇ ਤੁਹਾਡਾ ਧੰਨਵਾਦ।